ਤੇ ਗੱਲ ਕਰਾਂਗੇ ਖਨੌਰੀ ਬਾਰਡਰ ਦੀ, ਖਨੌਰੀ ਮੋਰਚੇ ਦੀ, ਜਗਜੀਤ ਸਿੰਘ dallewal ਦੀ। ਕਈ ਘੰਟੇ ਤੋਂ dallewal ਨਹੀਂ ਲੈ ਰਹੇ ਮੈਡੀਕਲ ਏਡ। ਵੱਡੀ ਖਬਰ ਦਾ ਅਸੀਂ ਜ਼ਿਕਰ ਕਰ ਰਹੇ, ਕੱਲ੍ਹ ਰਾਤ 12 ਵਜੇ ਤੋਂ ਹੀ dallewal ਨੂੰ ਗਲੂਕੋਜ਼ ਡ੍ਰਿਪ ਨਹੀਂ ਲੱਗੀ ਹੋਈ। ਕੱਲ੍ਹ ਰਾਤ ਡਾਕਟਰਸ ਦੀ ਟੀਮ ਤੋਂ ਵਾਰ-ਵਾਰ ਡ੍ਰਿਪ ਨਾ ਲੱਗਣ ਤੇ dallewal ਦੇ ਵੱਲੋਂ ਮਨਾ ਕਰ ਦਿੱਤਾ ਗਿਆ। ਇਸ ਗੱਲ ਦਾ ਜ਼ਿਕਰ dallewal ਕਰਦੇ ਹੋਏ ਨਜ਼ਰ ਆਏ ਕਿ ਪ੍ਰਸ਼ਾਸਨ ਦੇ ਆਉਣ ਤੇ ਹੀ ਮੁੜ ਜੋ ਨੇ ਉਹ ਮੈਡੀਕਲ ਏਡ ਲੈਣਗੇ। ਤੇ ਕਈ ਘੰਟੇ ਤੋਂ dallewal ਜੋ ਮੈਡੀਕਲ ਏਡ ਨੇ ਨਹੀਂ ਲੈ ਰਹੇ। ਕੱਲ੍ਹ ਰਾਤ 12 ਵਜੇ ਤੋਂ ਹੀ dallewal ਨੂੰ ਗਲੂਕੋਜ਼ ਡ੍ਰਿਪ ਨਹੀਂ ਲੱਗੀ ਹੋਈ। ਹਾਲਾਂਕਿ ਡਾਕਟਰਸ ਬਾਰ-ਬਾਰ ਉਹਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਡ੍ਰਿਪ ਲਗਾਉਣ ਦੀ, ਪਰ ਵਾਰ-ਵਾਰ ਕੋਸ਼ਿਸ਼ਾਂ ਤੋਂ ਬਾਅਦ ਵੀ dallewal ਨੂੰ ਡਾਕਟਰਸ ਦੇ ਵੱਲੋਂ ਡ੍ਰਿਪ ਨਹੀਂ ਲਗਾ ਪਾਈ, ਜਿਸ ਤੋਂ ਬਾਅਦ dallewal ਦੇ ਵੱਲੋਂ ਮਨਾ ਕਰ ਦਿੱਤਾ ਗਿਆ ਤੇ ਪ੍ਰਸ਼ਾਸਨ ਦੇ ਆਉਣ ਤੇ ਹੀ ਮੁੜ ਮੈਡੀਕਲ ਏਡ ਲੈਣਗੇ। ਇਸ ਗੱਲ ਦਾ ਜ਼ਿਕਰ ਜੋ ਹੈ ਉਹ dallewal ਕਰਦੇ ਹੋਏ ਨਜ਼ਰ ਆਏ। ਤਮਾਮ ਤਸਵੀਰਾਂ ਕਿਸ ਤਰੀਕੇ ਨਾਲ 18 ਤਰੀਕ ਨੂੰ ਹੀ ਇੱਕ ਕੇਂਦਰ ਦੀ ਟੀਮ ਪ੍ਰਪੋਜ਼ਲ ਲੈ ਕੇ ਪਹੁੰਚੀ ਸੀ, ਜਿਸ ਸਭ ਦੇ ਚਲਦੇ ਸਹਿਮਤੀ ਬਣੀ ਸੀ, ਜਿਸ ਸਭ ਦੇ ਚਲਦੇ ਜੋ ਹੈ ਮੈਡੀਕਲ ਏਡ ਲੈਣ ਨੂੰ ਹਾਮੀ ਜੋ ਹੈ dallewal ਦੇ ਵੱਲੋਂ ਭਰ ਦਿੱਤੀ ਗਈ ਸੀ। ਹਾਲਾਂਕਿ ਹੁਣ ਜੋ ਹੈ ਦੇਰ ਰਾਤ ਤਕਰੀਬਨ 12 ਵਜੇ ਦੀ ਆ ਪੂਰੀ ਗੱਲ ਦੱਸੀ ਜਾ ਰਹੀ ਹੈ, ਜਦੋਂ ਕਿ ਡਾਕਟਰਸ ਦੀ ਟੀਮ ਮੌਕੇ ਤੇ ਮੌਜੂਦ ਸੀ। ਹਾਲਾਂਕਿ ਜੋ ਗਲੂਕੋਜ਼ ਦੀ ਬੋਤਲ ਹੁੰਦੀ ਹੈ ਉਹ ਬਾਰ-ਬਾਰ ਚੇਂਜ ਉਸ ਨੂੰ ਕੀਤਾ ਜਾਂਦਾ ਹੈ ਜਦੋਂ ਉਹ ਖਤਮ ਹੋ ਜਾਂਦੀ ਹੈ। ਇਸ ਸਭ ਦੇ ਚਲਦੇ ਕੱਲ੍ਹ ਰਾਤ ਡਾਕਟਰਸ ਦੀ ਟੀਮ ਤੋਂ ਵਾਰ-ਵਾਰ ਡ੍ਰਿਪ ਨਾ ਲੱਗਣ ਤੇ dallewal ਨੇ ਮਨਾ ਕਰ ਦਿੱਤਾ ਤੇ ਆ ਕਹਿੰਦੇ ਹੋਏ dallewal ਨਜ਼ਰ ਆਏ ਕਿ ਪ੍ਰਸ਼ਾਸਨ ਦੇ ਆਉਣ ਤੋਂ ਬਾਅਦ ਹੀ ਮੁੜ ਉਹ ਮੈਡੀਕਲ ਏਡ ਲੈਣਗੇ। ਇਸ ਪੂਰੇ ਮਾਮਲੇ ਨੂੰ ਲੈ ਕੇ ਅੱਜ ਵੀ ਸੁਪਰੀਮ ਕੋਰਟ 'ਚ ਅਹਿਮ ਸੁਣਵਾਈ ਹੋਣ ਜਾ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਚਰਨਜੀਤ ਕੌਸ਼ਲ ਫੋਨ ਲਾਈਨ ਤੇ ਜੁੜੇ ਹੋਏ ਨੇ। ਚਰਨਜੀਤ, ਕੀ ਕੁਝ ਰੀਜ਼ਨ ਰਹੇ ਨੇ dallewal ਨੂੰ ਜੋ ਏਡ ਹੈ ਮੈਡੀਕਲ ਏਡ ਨਹੀਂ ਲੈ ਪਾ ਰਹੇ? ਹਾਲਾਂਕਿ ਅੱਜ ਜ਼ਿਕਰ ਕੀਤਾ ਗਿਆ ਕਿ ਵਾਰ-ਵਾਰ ਡ੍ਰਿਪ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਪਰ ਡ੍ਰਿਪ ਨਹੀਂ ਲੱਗ ਪਾਈ।
ਬਿਲਕੁਲ, ਲਗਾਤਾਰ ਤਕਰੀਬਨ 9 ਘੰਟੇ ਹੋ ਚੁੱਕੇ ਨੇ ਜਗਜੀਤ ਸਿੰਘ dallewal ਜਿਹੜੇ ਹੈਗੇ ਨੇ ਮੈਡੀਕਲ ਸਹਾਇਤਾ ਨਹੀਂ ਲੈ ਰਹੇ। ਤਾਂ ਕਿਤੇ ਨਾ ਕਿਤੇ ਸਾਫ਼ ਤੌਰ ਦੇ ਉੱਪਰ dallewal ਦੇ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਪ੍ਰਸ਼ਾਸਨ ਨਹੀਂ ਆਉਂਦਾ ਉਦੋਂ ਤੱਕ ਮੇਰੇ ਵੱਲੋਂ ਦੁਬਾਰਾ ਜਿਹੜੀ ਮੈਡੀਕਲ ਸਹਾਇਤਾ ਨਹੀਂ ਲਈ ਜਾਊਗੀ। ਵਾਰ-ਵਾਰ ਡਾਕਟਰਾਂ ਨੇ ਕੋਸ਼ਿਸ਼ ਕੀਤੀ ਆ, ਵਾਰ-ਵਾਰ ਡ੍ਰਿਪ ਲਗਾਉਣ ਦੀ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਪਰ ਜਗਜੀਤ ਸਿੰਘ dallewal ਦੇ ਵੱਲੋਂ ਸਾਫ਼ ਤੌਰ ਤੇ ਮਨਾ ਕਰ ਦਿੱਤਾ ਗਿਆ ਹੈ ਕਿ ਜਦੋਂ ਤੱਕ ਪ੍ਰਸ਼ਾਸਨਿਕ ਅਧਿਕਾਰੀ ਨਹੀਂ ਆਉਂਦੇ, ਤਾਲਮੇਲ ਕਮੇਟੀ ਦੇ ਮੈਂਬਰ ਜਿਵੇਂ ਕਿ ADGP ਸਾਬਕਾ ਜਸਕਰਨ ਜਿਹੜੇ ਹੈਗੇ ਨੇ, ਨਰਿੰਦਰ ਭਾਰਗਵ ਹੈਗੇ ਨੇ, ਉਹਨਾਂ ਦੇ ਵਿੱਚੋਂ ਕੋਈ ਨਾ ਕੋਈ ਨਹੀਂ ਆਉਂਦਾ ਜਿਨ੍ਹਾਂ ਦੇ ਨਾਲ ਜਿਹੜੀ ਕੋਈ ਸਮਝੌਤੇ ਦੀ ਗੱਲ ਹੋਈ ਸੀ ਜਦੋਂ ਕੇਂਦਰੀ ਜਿਹੜੇ ਅਧਿਕਾਰੀ ਆਏ ਸੀ, ਜਿਸ ਤੋਂ ਬਾਅਦ ਜਗਜੀਤ ਸਿੰਘ dallewal ਨੇ ਮੈਡੀਕਲ ਸਹਾਇਤਾ ਲੈਣ ਨੂੰ ਹਾਂ ਕੀਤੀ ਸੀ। ਤਾਂ ਉਹ ਜਦੋਂ ਤੱਕ ਨਹੀਂ ਆਉਣਗੇ ਉਦੋਂ ਤੱਕ ਮੇਰੇ ਵੱਲੋਂ ਜਿਹੜੀ ਮੈਡੀਕਲ ਸਹਾਇਤਾ ਹੈਗੀ ਹੈ ਫਸਟ ਏਡ ਦੁਆਰਾ ਨਹੀਂ ਲਈ ਜਾਊਗੀ। ਤਾਂ ਸਾਫ਼ ਤੌਰ ਤੇ ਕਿਤੇ ਨਾ ਕਿਤੇ ਕੋਈ ਨਾਰਾਜ਼ਗੀ ਜਿਹੜੀ ਹੈਗੀ ਹੈ ਜ਼ਰੂਰ ਉਹ dallewal ਦੇ ਮਨ ਦੇ ਵਿੱਚ ਹੈਗੀ ਆ, ਕੋਈ ਮਨਮੁਟਾਵ ਜ਼ਰੂਰ ਹੈਗਾ, ਜਿਸ ਦੇ ਬਾਅਦ ਜਿਹੜੀ ਮੈਡੀਕਲ ਸਹਾਇਤਾ ਬੰਦ ਕੀਤੀ ਗਈ ਆ।
ਨਹੀਂ ਚਰਨਜੀਤ, ਆ ਜੋ ਗਲੂਕੋਜ਼ ਲੱਗਦਾ ਹੈ ਇੰਟਰਾਵੀਨਸ ਲੱਗਦਾ ਹੈ, ਨਰਵਸ ਦੇ ਵਿਚਾਲੇ ਲੱਗਦਾ ਹੈ, ਹਾਲਾਂਕਿ ਨੀਡਲ ਪਹਿਲੇ ਤੋਂ ਹੀ ਫਿੱਟ ਕੀਤੀ ਹੁੰਦੀ ਹੈ, ਬਸ ਬੋਟਲ ਹੀ ਚੇਂਜ ਕਰਨੀ ਹੁੰਦੀ ਹੈ।
ਬਿਲਕੁਲ ਬਿਲਕੁਲ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਉਹ ਨੀਡਲਸ ਲੱਗੀਆਂ ਹੁੰਦੀਆਂ ਨੇ, ਪਰ ਜਦੋਂ ਬੋਤਲ ਚੇਂਜ, ਜਿਹੜੀ ਬੋਤਲ ਚੇਂਜ ਕਰਨੀ ਹੁੰਦੀ ਹੈ ਤਾਂ ਉਸ ਦੇ ਉੱਪਰ ਜਗਜੀਤ ਸਿੰਘ dallewal ਦੇ ਵੱਲੋਂ ਮਨਾ ਕੀਤਾ ਗਿਆ ਹੈ। ਵਾਰ-ਵਾਰ ਜਿਹੜੇ ਹੈਗੇ ਨੇ ਡਾਕਟਰ ਜਦੋਂ ਜਿਹੜੀ ਬੋਟਲ ਚੇਂਜ ਕਰਨ ਦੀ ਕੋਸ਼ਿਸ਼ ਕਰ ਰਹੇ ਸੀ, ਕਹਿ ਰਹੇ ਸੀ ਕਿ ਹਾਂ ਅਸੀਂ ਹੁਣ ਡ੍ਰਿਪ ਲਗਾਉਣੀ ਆ, dallewal ਕਹਿ ਰਹੇ ਨੇ ਕਿ ਮੈਂ ਹੁਣ ਮੈਡੀਕਲ ਸਹਾਇਤਾ ਨਹੀਂ ਲੈਣੀ ਆ, ਪ੍ਰਸ਼ਾਸਨਿਕ ਅਧਿਕਾਰੀ ਆਉਣਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਸ ਤੋਂ ਬਾਅਦ ਜਿਹੜੀ ਹੈਗੀ ਆ ਦੁਬਾਰਾ ਮੇਰੇ ਵੱਲੋਂ ਮੈਡੀਕਲ ਸਹਾਇਤਾ ਲਈ ਜਾਊਗੀ। ਕਿਸੇ ਗੱਲ ਨੂੰ ਲੈ ਕੇ ਨਾਰਾਜ਼ਗੀ ਜਿਹੜੀ ਹੈਗੀ ਆ ਜ਼ਰੂਰ ਉਹ ਜਗਜੀਤ ਸਿੰਘ dallewal ਦੇ ਮਨ ਦੇ ਵਿੱਚ ਬਣੀ ਗਈ ਹੈ, ਜਿਸ ਤੋਂ ਬਾਅਦ ਜਿਹੜਾ ਹੈਗਾ ਇਹ ਫੈਸਲਾ ਉਹਨਾਂ ਦੇ ਵੱਲੋਂ ਲਿਆ ਗਿਆ।
ਆ ਕੋਈ ਪਤਾ ਚੱਲ ਪਾਇਆ ਕਿ ਪ੍ਰਸ਼ਾਸਨਿਕ ਅਧਿਕਾਰੀ ਕਿੰਨੇ ਕੁ ਵਜੇ ਪਹੁੰਚ ਸਕਦੇ ਨੇ ਖਨੌਰੀ ਬਾਰਡਰ?
ਤਾਂ ਬਿਲਕੁਲ ਹਜੇ ਤੱਕ ਫਿਲਹਾਲ ਉਹਨਾਂ ਦੇ ਆਉਣ ਦੀ ਕੋਈ ਜਾਣਕਾਰੀ ਨਹੀਂ ਹੈ, ਪਰ ਜਦੋਂ ਵੀ ਪ੍ਰਸ਼ਾਸਨਿਕ ਅਧਿਕਾਰੀ ਆਉਂਦੇ ਨੇ, ਕੋਈ ਗੱਲਬਾਤ ਹੁੰਦੀ ਹੈ, ਕੋਈ ਮੀਟਿੰਗ ਹੁੰਦੀ ਹੈ, ਸਭ ਤੋਂ ਪਹਿਲਾਂ ਜਿਹੜੀ ਜਾਣਕਾਰੀ ਹੈਗੀ ਹੈ News18 ਆਪਣੇ ਦਰਸ਼ਕਾਂ ਨੂੰ ਦਊਗਾ ਕਿ ਉਸ ਤੋਂ ਬਾਅਦ ਕੀ ਜਿਹੜੇ ਹੈਗੇ ਨੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ dallewal ਦੇ ਹਾਲਾਤ ਬਣਦੇ ਨੇ। ਜੀ
ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਚਰਨਜੀਤ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਹਾਲਾਂਕਿ ਡ੍ਰਿਪ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਡਾਕਟਰਸ ਤੋਂ ਡ੍ਰਿਪ ਨਹੀਂ ਲੱਗੀ, ਇਸ ਗੱਲ ਦਾ ਜ਼ਿਕਰ ਮੇਰੇ ਸਹਿਯੋਗੀ ਦੇ ਵੱਲੋਂ ਕੀਤਾ ਗਿਆ। ਉਹਨਾਂ ਦਾ ਕਹਿਣਾ ਹੈ dallewal ਦਾ ਕਿ ਜਦੋਂ ਪ੍ਰਸ਼ਾਸਨਿਕ ਅਧਿਕਾਰੀ ਆਉਣਗੇ ਉਸ ਤੋਂ ਬਾਅਦ ਹੀ ਉਹ ਮੈਡੀਕਲ ਏਡ ਉਹਨਾਂ ਦੇ ਵੱਲੋਂ ਲਈ ਜਾਏਗੀ। ਤੇ ਕੀ ਕੁਝ ਨਾਰਾਜ਼ਗੀ dallewal ਨੂੰ ਹੈ, ਹਾਲਾਂਕਿ ਆ ਸਾਫ਼ ਕੁਝ ਦੇਰ ਬਾਅਦ ਹੀ ਪਤਾ ਚੱਲ ਪਾਏਗਾ, ਕਲੀਅਰ ਹੋ ਪਾਏਗਾ ਕਿ ਕੁਝ ਨਾਰਾਜ਼ਗੀ ਦੇ ਚਲਦੇ ਮੈਡੀਕਲ ਏਡ ਜੋ ਨੇ dallewal ਹੁਣ ਇਸ ਟਾਈਮ ਨਹੀਂ ਲੈ ਰਹੇ।